ਲੋਕ ਗੀਤਾਂ ਦੇ ਸਾਰੇ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ ਦੇਸ ਦੁਆਬਾ ਤੇ ਮੈਂ ਗੁਰਮੀਤ ਕੌਰ ਸੰਧਾ ਹਾਜ਼ਰ ਹਾਂ ਤੁਹਾਡੇ ਰੂਬਰੂ ਪਹਿਲਾਂ ਵਾਂਗ ਹੀ ਇੱਕ ਸੋਹਣਾ ਜਿਹਾ ਲੋਕ ਗੀਤ ਲੈ ਕੇ। ਇਹ ਛੋਟੀ ਜਿਹੀ ਆਵਾਜ਼ ਵਾਲਾ ਗੀਤ ਹੈ ਤੇ ਭੈਣ ਭਰਾਵਾਂ ਦਾ ਗੀਤ ਹੈ। ਦੂਰ ਵਸਦੀ ਭੈਣ ਜਿਹੜੀ ਆ, ਉਹਦਾ ਉਦਰੇਵਾਂ ਇਸ ਗੀਤ ਦੇ ਵਿੱਚੋਂ ਸਾਫ਼ ਝਲਕਦਾ ਹੈ ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਗੀਤ ਪਸੰਦ ਆਊਗਾ। ਤਾਂ ਮੈਂ ਤੁਹਾਨੂੰ ਇਹ ਗੀਤ ਸੁਣਾ ਵੀ ਦੇਵਾਂ ਤੇ ਸੰਭਾਲ ਵੀ ਲਵਾਂ। ਲਓ ਜੀ, ਸੁਣੋ। ਉੱਡਿਆ ਜਾਂਦਿਆ ਤੋਤਿਆ ਮੇਰਾ ਲਈਓ ਸੁਨੇਹਾ ਜਾ, ਮੈਂ ਵਾਰੀ ਓਏ ਲਈਓ ਸੁਨੇਹਾ ਜਾ। ਆਖਣਾ ਮੇਰੀ ਮਾਂ ਨੂੰ, ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੜੀ ਤੋਤਿਆ, ਦਿੱਤੜੀ ਧੀ ਦੇ ਬਾਪ, ਮੈਂ ਵਾਰੀ ਓਏ ਦਿੱਤੜੀ ਧੀ ਦੇ ਬਾਪ। ਬਾਪ ਕਚਹਿਰੀ ਬੈਠਿਆ, ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੜੀ ਤੋਤਿਆ, ਦਿੱਤੜੀ ਭੈਣ ਦੇ ਵੀਰ, ਮੈਂ ਵਾਰੀ ਓਏ ਦਿੱਤੜੀ ਭੈਣ ਦੇ ਵੀਰ। ਵੀਰ ਜੇ ਕੁਰਸੀ ਬੈਠਿਆ, ਭੈਣ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਭੈਣ ਕਿਉਂ ਦਿੱਤੜੀ ਦੂਰ। ਵੀਰ ਨੇ ਘੋੜਾ ਪੀੜਿਆ, ਤੁਰ ਪਿਆ ਭੈਣ ਦੇ ਦੇਸ, ਮੈਂ ਵਾਰੀ ਓਏ ਤੁਰ ਪਿਆ ਭੈਣ ਦੇ ਦੇਸ। ਰਾਹੀਆ ਰਾਹੇ ਜਾਂਦਿਆ, ਦੱਸ ਮੇਰੀ ਭੈਣ ਦਾ ਘਰ, ਮੈਂ ਵਾਰੀ ਓਏ ਦੱਸ ਮੇਰੀ ਭੈਣ ਦਾ ਘਰ। ਸੱਜੇ ਸੁਣੀਂਦੀ ਪੀਪਲੀ, ਖੱਬੇ ਤੇਰੀ ਭੈਣ ਦਾ ਘਰ, ਮੈਂ ਵਾਰੀ ਓਏ ਖੱਬੇ ਤੇਰੀ ਭੈਣ ਦਾ ਘਰ। ਭੈਣੇ ਪੀੜੇ ਬੈਠੀ ਏ, ਉੱਠ ਕੇ ਕੁੰਡੜਾ ਖੋਲ੍ਹ, ਮੈਂ ਵਾਰੀ ਨੀ ਉੱਠ ਕੇ ਕੁੰਡੜਾ ਖੋਲ੍ਹ। ਭੈਣ ਤਾਂ ਛਮ ਛਮ ਰੋਏ ਪਈ, ਸੁਣ ਕੇ ਵੀਰ ਦੇ ਬੋਲ, ਮੈਂ ਵਾਰੀ ਓਏ ਸੁਣ ਕੇ ਵੀਰ ਦੇ ਬੋਲ। ਨਾ ਰੋ ਭੈਣੇ ਮੇਰੀਏ, ਦੱਸ ਮੈਨੂੰ ਆਪਣਾ ਹਾਲ, ਮੈਂ ਵਾਰੀ ਨੀ ਦੱਸ ਮੈਨੂੰ ਆਪਣਾ ਹਾਲ।
ਕੱਲੀ ਨੂੰ ਬਰਸਾਂ ਬੀਤੀਆਂ, ਲੈ ਚੱਲ ਆਪਣੇ ਨਾਲ ਮੈਂ ਵਾਰੀ ਓਏ, ਲੈ ਚੱਲ ਆਪਣੇ ਨਾਲ। ਸੱਸ ਤਾਂ ਦੇਂਦੀ ਗਾਲੀਆਂ, ਸਾਥੋਂ ਨਾ ਹੁੰਦੀਆਂ ਸੁਣ ਮੈਂ ਵਾਰੀ ਓਏ, ਸਾਥੋਂ ਨਾ ਹੁੰਦੀਆਂ ਸੁਣ। ਕੰਤ ਗਿਆ ਪਰਦੇਸ ਨੂੰ, ਜਿੰਦੜੀ ਨੂੰ ਲਾ ਗਿਆ ਕੁਣ ਮੈਂ ਵਾਰੀ ਓਏ, ਜਿੰਦੜੀ ਨੂੰ ਲਾ ਗਿਆ ਕੁਣ। ਗੀਤ ਵਿੱਚ ਭਰਾ ਰਾਹੀ ਨੂੰ ਪੁੱਛਦਾ ਵੀ ਮੇਰੀ ਭੈਣ ਦਾ ਘਰ ਦੱਸ। ਪਰ ਤੁਸੀਂ ਹੁਣ ਇਹ ਨਾ ਕਿਹੋ ਵੀ ਲੈ ਦੱਸ, ਉਹਨੂੰ ਆਪਦੀ ਭੈਣ ਦਾ ਘਰ ਨਹੀਂ ਪਤਾ ਹੋਊਗਾ। ਤੁਸੀਂ ਉਸ ਸਮੇਂ ਵਿੱਚ ਜਾਓ ਜਦੋਂ ਦੇ ਇਹ ਗੀਤ ਆ, ਉਦੋਂ ਜੇ ਕੋਈ ਪਰਦੇਸ ਵਿੱਚ, ਉੱਦਾਂ ਯੂਪੀ ਚਲ ਜਾਓ ਜਾਂ ਕੋਈ ਇੱਧਰ ਸ਼ਿਮਲੇ ਸ਼ੁਮਲੇ ਵੱਲ ਕੁੜੀ ਵਿਆਹੀ ਗਈ ਹਿਮਾਚਲ ਪ੍ਰਦੇਸ਼ ਵਿੱਚ, ਆਮ ਤੌਰ ਤੇ ਪੰਜਾਬ ਦੀਆਂ ਕੁੜੀਆਂ ਯੂਪੀ ਵਿੱਚ ਵਿਆਹੀਆਂ ਜਾਂਦੀਆਂ ਸੀ। ਉਦੋਂ ਤੁਹਾਨੂੰ ਪਤਾ ਆ ਵੀ ਹਿੰਦੁਸਤਾਨ ਪਾਕਿਸਤਾਨ ਇਕੱਠੇ ਹੀ ਹੁੰਦੇ ਸੀ ਤੇ ਕਿੱਡਾ ਮੁਲਕ ਹੁੰਦਾ ਸੀ, ਤੇ ਜਿਹੜੀ ਦੂਜੇ ਸਿਰੇ ਤੋਂ, ਇੱਕ ਸਿਰੇ ਦੀ ਕੁੜੀ ਦੂਜੇ ਸਿਰੇ ਵਿਆਹੀ ਗਈ ਆ, ਉਹ ਤੇ ਪਰਦੇਸਣ ਹੀ ਹੋ ਗਈ। ਉੱਥੇ ਸਾਲਾਂ ਸਾਲਾਂ ਬੱਧੀ ਕੋਈ ਜਾਂਦਾ ਨਹੀਂ ਸੀ, ਨਾ ਉਹਦੇ ਕੋਲੋਂ ਮਿਲਣਾ ਹੁੰਦਾ ਸੀ। ਤੇ ਜਿਹੜਾ ਹੁਣ ਭਰਾ ਕਈ ਸਾਲੀਂ ਜਾਊਗਾ ਤੇ ਉਹਨੂੰ ਭੈਣ ਦਾ ਘਰ ਕਿੱਥੋਂ ਲੱਭ ਜਾਣਾ ਜਾ ਕੇ, ਹੈ ਨਾ? ਤੇ ਇਹੋ ਜਿਹੀਆਂ ਕਈ ਗੱਲਾਂ ਜਿਹੜੀਆਂ ਦਿਲ ਨੂੰ ਬੜਾ ਟੁੰਬਦੀਆਂ ਆ ਕਿ ਉਦੋਂ ਦੇਖੋ ਕੁੜੀਆਂ ਵਿਚਾਰੀਆਂ ਜਿਹੜੀਆਂ, ਜਿਨ੍ਹਾਂ ਦੀਆਂ ਸੱਸਾਂ ਇੰਨੀਆਂ ਜ਼ਾਲਮ ਹੁੰਦੀਆਂ ਸੀਗੀਆਂ ਤੇ ਉਹਦਾ ਜਿਹੜਾ ਪਤੀ ਪਰਮੇਸ਼ਰ ਆ ਉਹ ਕਿਤੇ ਦੂਰ ਨੌਕਰੀ ਗਿਆ ਹੋਇਆ ਵਾ, ਸੱਸ ਜ਼ਾਲਮ ਆ ਤੇ ਪੇਕੇ ਦੂਰ ਆ, ਕਈ ਕਈ ਸਾਲ ਉਹਦੇ ਕੋਲੋਂ ਮਿਲਿਆ ਨਹੀਂ ਜਾਂਦਾ, ਤੇ ਉਹ ਕੁੜੀ ਜਿਹੜੀ ਆ ਉਹ ਕਿਵੇਂ ਟਾਈਮ ਪਾਸ ਕਰਦੀ ਹੋਊਗੀ। ਇਹ ਗੀਤ ਜਿਹੜੇ ਆ ਉਹਨਾਂ ਕੁੜੀਆਂ ਦੇ ਦਰਦ ਨੂੰ ਬਾਖੂਬੀ ਬਿਆਨ ਕਰਦੇ ਆ। ਇਸੇ ਕਰਕੇ ਹੀ ਇਹ ਗੀਤ ਜਿਹੜੇ ਆ ਇਹ ਕੱਲ੍ਹ ਵੀ ਸੱਚੇ ਸੀ ਤੇ ਅੱਜ ਵੀ ਇਹ ਸੱਚੇ ਹੀ ਆ ਤੇ ਹਮੇਸ਼ਾ ਹੀ ਇਹਨਾਂ ਨੇ ਸੱਚੇ ਹੀ ਰਹਿਣਾ ਹੈ। ਤੇ ਤੁਸੀਂ ਇਸ ਗੀਤ ਦਾ ਆਨੰਦ ਮਾਣੋ ਤੇ ਮੈਨੂੰ ਗੁਰਮੀਤ ਸੰਧਾ ਨੂੰ ਦਿਓ ਹੁਣ ਜਾਣ ਦੀ ਆਗਿਆ। ਖੁਸ਼ ਰਹੋ, ਖੁਸ਼ਹਾਲ ਰਹੋ, ਸ਼ਾਦ ਰਹੋ, ਆਬਾਦ ਰਹੋ।